ਕਾਰਵਾਈ ਇਦਾਂ ਨਹੀਂ ਹੈ।
ਅਸਲ 'ਚ ਫੇਰ ਛੱਡ ਦਿੰਦੇ ਆ, ਉਹ ਫੇਰ ਛੱਡ ਦਿੰਦੇ ਆ।
ਭੈਣ ਮੇਰੀ, ਅਸੀਂ ਵੀ ਤੇ ਕਾਨੂੰਨ ਨਾਲ ਹੀ ਚੱਲਣਾ ਆ। ਮੇਰੇ ਘਰ ਦਾ ਥੋੜਾ ਕੋਈ ਮਸਲਾ ਹੈਗਾ।
ਉਹਨੂੰ ਉਦਾਂ ਦੀ ਸਜ਼ਾ ਦਿਓ ਨਾ, ਪਰ ਦੁਬਾਰਾ ਬੱਚਾ ਉਹ ਕੰਮ ਨਾ ਕਰੇ, ਗਲਤ ਕੰਮ ਨਾ ਕਰੇ।
ਮੈਂ ਹੁਣ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਹੁਣੇ ਮਾਰ ਦਿਓ, ਮੈਂ ਥੋੜਾ ਮਾਰ ਦੂੰਗਾ ਉਹਨੂੰ, ਲਿਆ ਕੇ ਇੱਥੇ ਟੰਗ ਦੂੰਗਾ? ਇਦਾਂ ਥੋੜਾ ਹੁੰਦਾ।
ਅਸੀਂ ਉਹ ਨਹੀਂ ਕਹਿੰਦੇ, ਪਰ ਅਸੀਂ ਕਹਿੰਦੇ ਜਲਦ ਤੋਂ ਜਲਦ ਉਹਨੂੰ ਸਜ਼ਾ ਮਿਲੇ।
ਜਲਦ ਤੋਂ ਜਲਦੀ ਹੋਊਗੀ। ਉਹਦੇ ਕਿੰਨੇ 10 ਦਿਨ ਹੋਏ ਆ, ਠੀਕ ਆ।
10 ਦਿਨ ਬਹੁਤ ਜ਼ਿਆਦੇ ਹੁੰਦੇ ਆ ਭਾਜੀ,
ਉਹ ਅਜੇ ਸਾਡੇ ਕੋਲ ਰਿਮਾਂਡ ਤੇ ਹੈਗਾ, ਉਹ ਅਜੇ ਤਾਂ ਰਿਮਾਂਡ ਤੇ ਹੈਗਾ। ਉਹਦੀ ਪੂਰੀ ਕਰਕੇ ਸਾਰੀ ਉੱਥੇ ਕੋਰਟ 'ਚ ਦਿਆਂਗੇ, ਫੇਰ ਹੀ ਸਜ਼ਾ ਹੋਊ।
ਪਰ ਉਹਨੂੰ ਏਦਾਂ ਦੀ ਸਜ਼ਾ ਦਿਓ ਨਾ, ਉਹਦੇ ਅੰਗ ਅੰਗ ਤੇ ਉੱਤੇ ਤੇਜ਼ਾਬ ਸੁੱਟੋ, ਅੱਗ ਲਾਓ ਉਹਨੂੰ, ਉਹਨੂੰ ਪਤਾ ਲੱਗੇ ਕਿਸੇ ਦੇ ਬੱਚੇ ਨਾਲ ਕਿੱਦਾਂ ਕੋਈ ਗਲਤ ਕੰਮ ਕਰਦਾ।
ਉਹ ਮੈਂ ਕਿਹਾ ਜੀ ਬਿਲਕੁਲ ਉਦਾਂ ਦੀ ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਗੱਲ ਜਿਹੜੀ ਕਹਿੰਦਾ ਕਿ
ਉਹਦੀ ਮਾਂ ਹੈ ਨਾ, ਤੇ ਮੈਂ ਵੀ ਮਾਂ ਵਾਂ ਇੱਕ, ਮੇਰੀ ਵੀ ਬੱਚੀ ਹੈ।
ਬਿਲਕੁਲ ਤੁਹਾਡੀ ਉਸ ਗੱਲ ਹਰ ਗੱਲ ਨਾਲ ਸਹਿਮਤ ਹਾਂ, ਹਰ ਗੱਲ ਨਾਲ ਸਹਿਮਤ ਹਾਂ, ਹਰ ਗੱਲ ਨਾਲ।
ਉਹਨਾਂ ਨੂੰ ਦੁੱਖ ਨਹੀਂ ਹੈਗਾ ਜਿੰਨਾ ਸਾਨੂੰ ਦੁੱਖ ਹੈ। ਆਪਾਂ ਵੀ ਮਾਂ ਵਾਂ, ਸਾਡੇ ਵੀ ਬੱਚੇ ਆ, ਕੱਲ ਨੂੰ ਕੋਈ ਸੇਫ ਨਹੀਂ ਹੈਗੇ।
ਚੱਲੇ ਵੀਰ ਜੀ, ਰਹਿਣ ਦਿਓ।
ਅੱਜ ਡਿਊਟੀ ਵੀ ਜਾਂਦੀ ਆ, ਕਾਲਜ ਜਾਂਦੀ ਆ, ਸਕੂਲ ਜਾਂਦੇ ਆ ਬੱਚੇ, ਆਟੋ ਵਿੱਚ ਬਹਿ ਕੇ ਜਾਂਦੇ ਆ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਅੱਗੇ ਸੁਣੋ ਮੇਰੀ ਗੱਲ, ਅੱਗੇ ਵੀ ਇਦਾਂ ਦੀ ਜਿੱਥੇ ਕਿਤੇ ਉਦਾਂ ਕੰਪਲੇਂਟ ਵੀ ਹੁੰਦੀ, ਕਿਸੇ ਕੋਈ ਕੁੜੀ ਨੂੰ ਛੇੜਦਾ, ਉਸੇ ਵੇਲੇ ਇਮੀਡੀਏਟਲੀ ਕਾਰਵਾਈ ਹੁੰਦੀ।
ਅਸਲ 'ਚ ਫੇਰ ਛੱਡ ਦਿੰਦੇ ਆ, ਉਹ ਫੇਰ ਛੱਡ ਦਿੰਦੇ ਆ।
ਇਦਾਂ ਨਹੀਂ ਹੈ। ਭੈਣ ਮੇਰੀ, ਅਸੀਂ ਵੀ ਤੇ ਕਾਨੂੰਨ ਨਾਲ ਹੀ ਚੱਲਣਾ ਆ। ਮੇਰੇ ਘਰ ਦਾ ਥੋੜਾ ਕੋਈ ਮਸਲਾ ਹੈਗਾ।
ਉਹਨੂੰ ਉਦਾਂ ਦੀ ਸਜ਼ਾ ਦਿਓ ਨਾ, ਪਰ ਦੁਬਾਰਾ ਬੱਚਾ ਉਹ ਕੰਮ ਨਾ ਕਰੇ, ਗਲਤ ਕੰਮ ਨਾ ਕਰੇ।
ਮੈਂ ਹੁਣ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਹੁਣੇ ਮਾਰ ਦਿਓ, ਮੈਂ ਥੋੜਾ ਮਾਰ ਦੂੰਗਾ ਉਹਨੂੰ, ਲਿਆ ਕੇ ਇੱਥੇ ਟੰਗ ਦੂੰਗਾ? ਇਦਾਂ ਥੋੜਾ ਹੁੰਦਾ।
ਅਸੀਂ ਉਹ ਨਹੀਂ ਕਹਿੰਦੇ, ਪਰ ਅਸੀਂ ਕਹਿੰਦੇ ਜਲਦ ਤੋਂ ਜਲਦ ਉਹਨੂੰ ਸਜ਼ਾ ਮਿਲੇ।
ਜਲਦ ਤੋਂ ਜਲਦੀ ਹੋਊਗੀ। ਉਹਦੇ ਕਿੰਨੇ 10 ਦਿਨ ਹੋਏ ਆ, ਠੀਕ ਆ।
10 ਦਿਨ ਬਹੁਤ ਜ਼ਿਆਦੇ ਹੁੰਦੇ ਆ ਭਾਜੀ,
ਉਹ ਅਜੇ ਸਾਡੇ ਕੋਲ ਰਿਮਾਂਡ ਤੇ ਹੈਗਾ, ਉਹ ਅਜੇ ਤਾਂ ਰਿਮਾਂਡ ਤੇ ਹੈਗਾ। ਉਹਦੀ ਪੂਰੀ ਕਰਕੇ ਸਾਰੀ ਉੱਥੇ ਕੋਰਟ 'ਚ ਦਿਆਂਗੇ, ਫੇਰ ਹੀ ਸਜ਼ਾ ਹੋਊ।
ਪਰ ਉਹਨੂੰ ਏਦਾਂ ਦੀ ਸਜ਼ਾ ਦਿਓ ਨਾ, ਉਹਦੇ ਅੰਗ ਅੰਗ ਤੇ ਉੱਤੇ ਤੇਜ਼ਾਬ ਸੁੱਟੋ, ਅੱਗ ਲਾਓ ਉਹਨੂੰ, ਉਹਨੂੰ ਪਤਾ ਲੱਗੇ ਕਿਸੇ ਦੇ ਬੱਚੇ ਨਾਲ ਕਿੱਦਾਂ ਕੋਈ ਗਲਤ ਕੰਮ ਕਰਦਾ।
ਉਹ ਮੈਂ ਕਿਹਾ ਜੀ ਬਿਲਕੁਲ ਉਦਾਂ ਦੀ ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਗੱਲ ਜਿਹੜੀ ਕਹਿੰਦਾ ਕਿ
ਉਹਦੀ ਮਾਂ ਹੈ ਨਾ, ਤੇ ਮੈਂ ਵੀ ਮਾਂ ਵਾਂ ਇੱਕ, ਮੇਰੀ ਵੀ ਬੱਚੀ ਹੈ।
ਬਿਲਕੁਲ ਤੁਹਾਡੀ ਉਸ ਗੱਲ ਹਰ ਗੱਲ ਨਾਲ ਸਹਿਮਤ ਹਾਂ, ਹਰ ਗੱਲ ਨਾਲ ਸਹਿਮਤ ਹਾਂ, ਹਰ ਗੱਲ ਨਾਲ।
ਉਹਨਾਂ ਨੂੰ ਦੁੱਖ ਨਹੀਂ ਹੈਗਾ ਜਿੰਨਾ ਸਾਨੂੰ ਦੁੱਖ ਹੈ। ਆਪਾਂ ਵੀ ਮਾਂ ਵਾਂ, ਸਾਡੇ ਵੀ ਬੱਚੇ ਆ, ਕੱਲ ਨੂੰ ਕੋਈ ਸੇਫ ਨਹੀਂ ਹੈਗੇ।
ਚੱਲੇ ਵੀਰ ਜੀ, ਰਹਿਣ ਦਿਓ।
ਅੱਜ ਡਿਊਟੀ ਵੀ ਜਾਂਦੀ ਆ, ਕਾਲਜ ਜਾਂਦੀ ਆ, ਸਕੂਲ ਜਾਂਦੇ ਆ ਬੱਚੇ, ਆਟੋ ਵਿੱਚ ਬਹਿ ਕੇ ਜਾਂਦੇ ਆ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਅੱਗੇ ਸੁਣੋ ਮੇਰੀ ਗੱਲ, ਅੱਗੇ ਵੀ ਇਦਾਂ ਦੀ ਜਿੱਥੇ ਕਿਤੇ ਉਦਾਂ ਕੰਪਲੇਂਟ ਵੀ ਹੁੰਦੀ, ਕਿਸੇ ਕੋਈ ਕੁੜੀ ਨੂੰ ਛੇੜਦਾ, ਉਸੇ ਵੇਲੇ ਇਮੀਡੀਏਟਲੀ ਕਾਰਵਾਈ ਹੁੰਦੀ।
ਅਸਲ 'ਚ ਫੇਰ ਛੱਡ ਦਿੰਦੇ ਆ, ਉਹ ਫੇਰ ਛੱਡ ਦਿੰਦੇ ਆ।
ਇਦਾਂ ਨਹੀਂ ਹੈ। ਭੈਣ ਮੇਰੀ, ਅਸੀਂ ਵੀ ਤੇ ਕਾਨੂੰਨ ਨਾਲ ਹੀ ਚੱਲਣਾ ਆ। ਮੇਰੇ ਘਰ ਦਾ ਥੋੜਾ ਕੋਈ ਮਸਲਾ ਹੈਗਾ।
ਉਹਨੂੰ ਉਦਾਂ ਦੀ ਸਜ਼ਾ ਦਿਓ ਨਾ, ਪਰ ਦੁਬਾਰਾ ਬੱਚਾ ਉਹ ਕੰਮ ਨਾ ਕਰੇ, ਗਲਤ ਕੰਮ ਨਾ ਕਰੇ।
ਮੈਂ ਹੁਣ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਹੁਣੇ ਮਾਰ ਦਿਓ, ਮੈਂ ਥੋੜਾ ਮਾਰ ਦੂੰਗਾ ਉਹਨੂੰ, ਲਿਆ ਕੇ ਇੱਥੇ ਟੰਗ ਦੂੰਗਾ? ਇਦਾਂ ਥੋੜਾ ਹੁੰਦਾ।
ਅਸੀਂ ਉਹ ਨਹੀਂ ਕਹਿੰਦੇ, ਪਰ ਅਸੀਂ ਕਹਿੰਦੇ ਜਲਦ ਤੋਂ ਜਲਦ ਉਹਨੂੰ ਸਜ਼ਾ ਮਿਲੇ।
ਜਲਦ ਤੋਂ ਜਲਦੀ ਹੋਊਗੀ। ਉਹਦੇ ਕਿੰਨੇ 10 ਦਿਨ ਹੋਏ ਆ, ਠੀਕ ਆ।
10 ਦਿਨ ਬਹੁਤ ਜ਼ਿਆਦੇ ਹੁੰਦੇ ਆ ਭਾਜੀ,
ਉਹ ਅਜੇ ਸਾਡੇ ਕੋਲ ਰਿਮਾਂਡ ਤੇ ਹੈਗਾ, ਉਹ ਅਜੇ ਤਾਂ ਰਿਮਾਂਡ ਤੇ ਹੈਗਾ। ਉਹਦੀ ਪੂਰੀ ਕਰਕੇ ਸਾਰੀ ਉੱਥੇ ਕੋਰਟ 'ਚ ਦਿਆਂਗੇ, ਫੇਰ ਹੀ ਸਜ਼ਾ ਹੋਊ।
ਪਰ ਉਹਨੂੰ ਏਦਾਂ ਦੀ ਸਜ਼ਾ ਦਿਓ ਨਾ, ਉਹਦੇ ਅੰਗ ਅੰਗ ਤੇ ਉੱਤੇ ਤੇਜ਼ਾਬ ਸੁੱਟੋ, ਅੱਗ ਲਾਓ ਉਹਨੂੰ, ਉਹਨੂੰ ਪਤਾ ਲੱਗੇ ਕਿਸੇ ਦੇ ਬੱਚੇ ਨਾਲ ਕਿੱਦਾਂ ਕੋਈ ਗਲਤ ਕੰਮ ਕਰਦਾ।
ਉਹ ਮੈਂ ਕਿਹਾ ਜੀ ਬਿਲਕੁਲ ਉਦਾਂ ਦੀ ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਗੱਲ ਜਿਹੜੀ ਕਹਿੰਦਾ ਕਿ
ਉਹਦੀ ਮਾਂ ਹੈ ਨਾ, ਤੇ ਮੈਂ ਵੀ ਮਾਂ ਵਾਂ ਇੱਕ, ਮੇਰੀ ਵੀ ਬੱਚੀ ਹੈ।
ਬਿਲਕੁਲ ਤੁਹਾਡੀ ਉਸ ਗੱਲ ਹਰ ਗੱਲ ਨਾਲ ਸਹਿਮਤ ਹਾਂ, ਹਰ ਗੱਲ ਨਾਲ ਸਹਿਮਤ ਹਾਂ, ਹਰ ਗੱਲ ਨਾਲ।
ਉਹਨਾਂ ਨੂੰ ਦੁੱਖ ਨਹੀਂ ਹੈਗਾ ਜਿੰਨਾ ਸਾਨੂੰ ਦੁੱਖ ਹੈ। ਆਪਾਂ ਵੀ ਮਾਂ ਵਾਂ, ਸਾਡੇ ਵੀ ਬੱਚੇ ਆ, ਕੱਲ ਨੂੰ ਕੋਈ ਸੇਫ ਨਹੀਂ ਹੈਗੇ।
ਚੱਲੇ ਵੀਰ ਜੀ, ਰਹਿਣ ਦਿਓ।
ਅੱਜ ਡਿਊਟੀ ਵੀ ਜਾਂਦੀ ਆ, ਕਾਲਜ ਜਾਂਦੀ ਆ, ਸਕੂਲ ਜਾਂਦੇ ਆ ਬੱਚੇ, ਆਟੋ ਵਿੱਚ ਬਹਿ ਕੇ ਜਾਂਦੇ ਆ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਅੱਗੇ ਸੁਣੋ ਮੇਰੀ ਗੱਲ, ਅੱਗੇ ਵੀ ਇਦਾਂ ਦੀ ਜਿੱਥੇ ਕਿਤੇ ਉਦਾਂ ਕੰਪਲੇਂਟ ਵੀ ਹੁੰਦੀ, ਕਿਸੇ ਕੋਈ ਕੁੜੀ ਨੂੰ ਛੇੜਦਾ, ਉਸੇ ਵੇਲੇ ਇਮੀਡੀਏਟਲੀ ਕਾਰਵਾਈ ਹੁੰਦੀ।
ਅਸਲ 'ਚ ਫੇਰ ਛੱਡ ਦਿੰਦੇ ਆ, ਉਹ ਫੇਰ ਛੱਡ ਦਿੰਦੇ ਆ।
ਇਦਾਂ ਨਹੀਂ ਹੈ। ਭੈਣ ਮੇਰੀ, ਅਸੀਂ ਵੀ ਤੇ ਕਾਨੂੰਨ ਨਾਲ ਹੀ ਚੱਲਣਾ ਆ। ਮੇਰੇ ਘਰ ਦਾ ਥੋੜਾ ਕੋਈ ਮਸਲਾ ਹੈਗਾ।
ਉਹਨੂੰ ਉਦਾਂ ਦੀ ਸਜ਼ਾ ਦਿਓ ਨਾ, ਪਰ ਦੁਬਾਰਾ ਬੱਚਾ ਉਹ ਕੰਮ ਨਾ ਕਰੇ, ਗਲਤ ਕੰਮ ਨਾ ਕਰੇ।
ਮੈਂ ਹੁਣ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਹੁਣੇ ਮਾਰ ਦਿਓ, ਮੈਂ ਥੋੜਾ ਮਾਰ ਦੂੰਗਾ ਉਹਨੂੰ, ਲਿਆ ਕੇ ਇੱਥੇ ਟੰਗ ਦੂੰਗਾ? ਇਦਾਂ ਥੋੜਾ ਹੁੰਦਾ।
ਅਸੀਂ ਉਹ ਨਹੀਂ ਕਹਿੰਦੇ, ਪਰ ਅਸੀਂ ਕਹਿੰਦੇ ਜਲਦ ਤੋਂ ਜਲਦ ਉਹਨੂੰ ਸਜ਼ਾ ਮਿਲੇ।
ਜਲਦ ਤੋਂ ਜਲਦੀ ਹੋਊਗੀ। ਉਹਦੇ ਕਿੰਨੇ 10 ਦਿਨ ਹੋਏ ਆ, ਠੀਕ ਹੈ।
10 ਦਿਨ ਬਹੁਤ ਜ਼ਿਆਦਾ ਹੁੰਦੇ ਆ ਭਾਜੀ।
ਉਹ ਅਜੇ ਸਾਡੇ ਕੋਲ ਰਿਮਾਂਡ ਤੇ ਹੈਗਾ ਉਹ, ਅਜੇ ਤਾਂ ਰਿਮਾਂਡ ਤੇ ਹੈਗਾ। ਉਹਦੀ ਪੂਰੀ ਕਰਕੇ ਸਾਰੀ ਉੱਥੇ ਕੋਰਟ 'ਚ ਦਿਆਂਗੇ, ਫੇਰ ਹੀ ਸਜ਼ਾ ਹੋਊਗੀ।
ਪਰ ਉਹਨੂੰ ਏਦਾਂ ਦੀ ਸਜ਼ਾ ਦਿਓ ਨਾ, ਉਹਦੇ ਅੰਗ ਅੰਗ ਦੇ ਉੱਤੇ ਤੇਜ਼ਾਬ ਸੁੱਟੋ, ਅੱਗ ਲਾਓ ਉਹਨੂੰ, ਉਹਨੂੰ ਪਤਾ ਲੱਗੇ ਕਿਸੇ ਦੇ ਬੱਚੇ ਨਾਲ ਕਿੱਦਾਂ ਕੋਈ ਗਲਤ ਕੰਮ ਕਰਦਾ।
ਉਹ ਮੈਂ ਕਿਹਾ ਜੀ ਬਿਲਕੁਲ ਉਦਾਂ ਦੀ। ਬਿਲਕੁਲ ਬਿਲਕੁਲ, ਮੈਂ ਤਾਂ ਤੁਹਾਨੂੰ ਗੱਲ ਜਿਹੜੀ ਕਹਿੰਦਾ ਕਿ
ਉਹਦੀ ਮਾਂ ਹੈ ਨਾ ਤੇ ਮੈਂ ਵੀ ਮਾਂ ਵਾਂ ਇੱਕ, ਮੇਰੀ ਵੀ ਬੱਚੀ ਹੈ।
ਬਿਲਕੁਲ ਤੁਹਾਡੀ ਉਸ ਗੱਲ ਹਰ ਗੱਲ ਨਾਲ ਸਹਿਮਤ ਹਾਂ, ਹਰ ਗੱਲ ਨਾਲ ਸਹਿਮਤ ਹਾਂ, ਹਰ ਗੱਲ ਨਾਲ।
ਉਹਨਾਂ ਨੂੰ ਦੁੱਖ ਨਹੀਂ ਹੈਗਾ ਜਿੰਨਾ ਸਾਨੂੰ ਦੁੱਖ ਹੈ। ਆਪਾਂ ਵੀ ਮਾਂ ਵਾਂ, ਸਾਡੇ ਵੀ ਬੱਚੇ ਆ, ਕੱਲ ਨੂੰ ਕੋਈ ਸੇਫ ਨਹੀਂ ਹੈਗੇ।
ਚੱਲ ਐਵੇਂ ਜੀ ਰਹਿਣ ਦਿਓ ਤੂੰ ਕੀ।
ਅੱਜ ਡਿਊਟੀ ਵੀ ਜਾਂਦੀਆਂ, ਕਾਲਜ ਜਾਂਦੀਆਂ, ਸਕੂਲ ਜਾਂਦੇ ਆ ਬੱਚੇ, ਆਟੋ ਵਿੱਚ ਬਹਿ ਕੇ ਜਾਂਦੇ ਆ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਅੱਗੇ ਸੁਣੋ ਮੇਰੀ ਗੱਲ, ਅੱਗੇ ਵੀ ਇਦਾਂ ਦੀ ਜਿੱਥੇ ਕਿਤੇ ਉਦਾਂ ਕੰਪਲੇਂਟ ਵੀ ਹੁੰਦੀ, ਕਿਸੇ ਕੋਈ ਕੁੜੀ ਨੂੰ ਛੇੜਦਾ, ਉਸੇ ਵੇਲੇ ਇਮੀਡੀਏਟਲੀ ਕਾਰਵਾਈ ਹੁੰਦੀ।
ਅਸਲ 'ਚ ਫੇਰ ਛੱਡ ਦਿੰਦੇ ਆ, ਉਹ ਫੇਰ ਛੱਡ ਦਿੰਦੇ ਆ।
ਇਦਾਂ ਨਹੀਂ ਹੈ ਭੈਣ ਮੇਰੀ, ਅਸੀਂ ਵੀ ਤੇ ਕਾਨੂੰਨ ਨਾਲ ਹੀ ਚੱਲਣਾ ਆ। ਮੇਰੇ ਘਰ ਦਾ ਥੋੜਾ ਕੋਈ ਮਸਲਾ ਹੈਗਾ।
ਉਹਨੂੰ ਉਦਾਂ ਦੀ ਸਜ਼ਾ ਦਿਓ ਨਾ, ਦੁਬਾਰਾ ਬੱਚਾ ਉਹ ਕੰਮ ਨਾ ਕਰੇ, ਗਲਤ ਕੰਮ ਨਾ ਕਰੇ।
ਮੈਂ ਹੁਣ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਹੁਣੇ ਮਾਰ ਦਿਓ, ਮੈਂ ਥੋੜਾ ਮਾਰ ਦੂੰਗਾ ਉਹਨੂੰ, ਲਿਆ ਕੇ ਇੱਥੇ ਟੰਗ ਦੂੰਗਾ? ਇਦਾਂ ਥੋੜਾ ਹੁੰਦਾ।
ਅਸੀਂ ਉਹ ਨਹੀਂ ਕਹਿੰਦੇ, ਪਰ ਅਸੀਂ ਕਹਿੰਦੇ ਜਲਦ ਤੋਂ ਜਲਦ ਉਹਨੂੰ ਸਜ਼ਾ ਮਿਲੇ।
ਜਲਦ ਤੋਂ ਜਲਦੀ ਹੋਊਗੀ। ਅਜੇ ਕਿੰਨੇ 10 ਦਿਨ ਹੋਏ ਆ, ਠੀਕ ਹੈ।
ਹਾਂ, 10 ਦਿਨ ਬਹੁਤ ਜ਼ਿਆਦਾ ਹੁੰਦੇ ਆ ਭਾਜੀ।
ਉਹ ਅਜੇ ਸਾਡੇ ਕੋਲ ਰਿਮਾਂਡ ਤੇ ਹੈਗਾ ਉਹ, ਅਜੇ ਤਾਂ ਰਿਮਾਂਡ ਤੇ ਹੈਗਾ। ਉਹਦੀ ਪੂਰੀ ਕਰਕੇ ਸਾਰੀ ਉੱਥੇ ਕੋਰਟ 'ਚ ਦਿਆਂਗੇ, ਫੇਰ ਹੀ ਸਜ਼ਾ ਹੋਊਗੀ।
ਪਰ ਉਹਨੂੰ ਏਦਾਂ ਦੀ ਸਜ਼ਾ ਦਿਓ ਨਾ, ਉਹਦੇ ਅੰਗ ਅੰਗ ਦੇ ਉੱਤੇ ਤੇਜ਼ਾਬ ਸੁੱਟੋ, ਅੱਗ ਲਾਓ ਉਹਨੂੰ, ਉਹਨੂੰ ਪਤਾ ਲੱਗੇ ਕਿਸੇ ਦੇ ਬੱਚੇ ਨਾਲ ਕਿੱਦਾਂ ਕੋਈ ਗਲਤ ਕੰਮ ਕਰਦਾ।
ਉਹ ਮੈਂ ਕਿਹਾ ਜੀ ਬਿਲਕੁਲ ਉਦਾਂ ਦੀ। ਬਿਲਕੁਲ ਬਿਲਕੁਲ, ਮੈਂ ਤਾਂ ਤੁਹਾਨੂੰ ਗੱਲ ਜਿਹੜੀ ਕਹਿੰਦਾ ਕਿ
ਉਹਦੀ ਮਾਂ ਹੈ ਨਾ ਤੇ ਮੈਂ ਵੀ ਮਾਂ ਵਾਂ ਇੱਕ, ਮੇਰੀ ਵੀ ਬੱਚੀ ਹੈ।
ਬਿਲਕੁਲ ਤੁਹਾਡੀ ਉਸ ਗੱਲ ਹਰ ਗੱਲ ਨਾਲ ਸਹਿਮਤ ਹਾਂ, ਹਰ ਗੱਲ ਨਾਲ ਸਹਿਮਤ ਹਾਂ, ਹਰ ਗੱਲ ਨਾਲ।
ਉਹਨਾਂ ਨੂੰ ਦੁੱਖ ਨਹੀਂ ਹੈਗਾ ਜਿੰਨਾ ਸਾਨੂੰ ਦੁੱਖ ਹੈ। ਆਪਾਂ ਵੀ ਮਾਂ ਵਾਂ, ਸਾਡੇ ਵੀ ਬੱਚੇ ਆ, ਕੱਲ ਨੂੰ ਕੋਈ ਸੇਫ ਨਹੀਂ ਹੈਗੇ।
ਚੱਲ ਐਵੇਂ ਜੀ ਰਹਿਣ ਦਿਓ ਤੂੰ ਕੀ।
ਅੱਜ ਡਿਊਟੀ ਵੀ ਜਾਂਦੀਆਂ, ਕਾਲਜ ਜਾਂਦੀਆਂ, ਸਕੂਲ ਜਾਂਦੇ ਆ ਬੱਚੇ, ਆਟੋ ਵਿੱਚ ਬਹਿ ਕੇ ਜਾਂਦੇ ਆ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਅੱਗੇ ਸੁਣੋ ਮੇਰੀ ਗੱਲ, ਅੱਗੇ ਵੀ ਇਦਾਂ ਦੀ ਜਿੱਥੇ ਕਿਤੇ ਉਦਾਂ ਕੰਪਲੇਂਟ ਵੀ ਹੁੰਦੀ, ਕਿਸੇ ਕੋਈ ਕੁੜੀ ਨੂੰ ਛੇੜਦਾ, ਉਸੇ ਵੇਲੇ ਇਮੀਡੀਏਟਲੀ ਕਾਰਵਾਈ ਹੁੰਦੀ।
ਅਸਲ 'ਚ ਫੇਰ ਛੱਡ ਦਿੰਦੇ ਆ, ਉਹ ਫੇਰ ਛੱਡ ਦਿੰਦੇ ਆ।
ਇਦਾਂ ਨਹੀਂ ਹੈ ਭੈਣ ਮੇਰੀ, ਅਸੀਂ ਵੀ ਤੇ ਕਾਨੂੰਨ ਨਾਲ ਹੀ ਚੱਲਣਾ ਆ। ਮੇਰੇ ਘਰ ਦਾ ਥੋੜਾ ਕੋਈ ਮਸਲਾ ਹੈਗਾ।
ਉਹਨੂੰ ਉਦਾਂ ਦੀ ਸਜ਼ਾ ਦਿਓ ਨਾ, ਦੁਬਾਰਾ ਬੱਚਾ ਉਹ ਕੰਮ ਨਾ ਕਰੇ, ਗਲਤ ਕੰਮ ਨਾ ਕਰੇ।
ਮੈਂ ਹੁਣ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਹੁਣੇ ਮਾਰ ਦਿਓ, ਮੈਂ ਥੋੜਾ ਮਾਰ ਦੂੰਗਾ ਉਹਨੂੰ, ਲਿਆ ਕੇ ਇੱਥੇ ਟੰਗ ਦੂੰਗਾ? ਇਦਾਂ ਥੋੜਾ ਹੁੰਦਾ।
ਅਸੀਂ ਉਹ ਨਹੀਂ ਕਹਿੰਦੇ, ਪਰ ਅਸੀਂ ਕਹਿੰਦੇ ਜਲਦ ਤੋਂ ਜਲਦ ਉਹਨੂੰ ਸਜ਼ਾ ਮਿਲੇ।
ਜਲਦ ਤੋਂ ਜਲਦੀ ਹੋਊਗੀ। ਅਜੇ ਕਿੰਨੇ 10 ਦਿਨ ਹੋਏ ਆ, ਠੀਕ ਹੈ।
ਹਾਂ, 10 ਦਿਨ ਬਹੁਤ ਜ਼ਿਆਦਾ ਹੁੰਦੇ ਆ ਭਾਜੀ।
ਉਹ ਅਜੇ ਸਾਡੇ ਕੋਲ ਰਿਮਾਂਡ ਤੇ ਹੈਗਾ ਉਹ, ਅਜੇ ਤਾਂ ਰਿਮਾਂਡ ਤੇ ਹੈਗਾ। ਉਹਦੀ ਪੂਰੀ ਕਰਕੇ ਸਾਰੀ ਉੱਥੇ ਕੋਰਟ 'ਚ ਦਿਆਂਗੇ, ਫੇਰ ਹੀ ਸਜ਼ਾ ਹੋਊਗੀ।
ਪਰ ਉਹਨੂੰ ਏਦਾਂ ਦੀ ਸਜ਼ਾ ਦਿਓ ਨਾ, ਉਹਦੇ ਅੰਗ ਅੰਗ ਦੇ ਉੱਤੇ ਤੇਜ਼ਾਬ ਸੁੱਟੋ, ਅੱਗ ਲਾਓ ਉਹਨੂੰ, ਉਹਨੂੰ ਪਤਾ ਲੱਗੇ ਕਿਸੇ ਦੇ ਬੱਚੇ ਨਾਲ ਕਿੱਦਾਂ ਕੋਈ ਗਲਤ ਕੰਮ ਕਰਦਾ।
ਉਹ ਮੈਂ ਕਿਹਾ ਜੀ ਬਿਲਕੁਲ ਉਦਾਂ ਦੀ। ਬਿਲਕੁਲ ਬਿਲਕੁਲ, ਮੈਂ ਤਾਂ ਤੁਹਾਨੂੰ ਗੱਲ ਜਿਹੜੀ ਕਹਿੰਦਾ ਕਿ
ਉਹਦੀ ਮਾਂ ਹੈ ਨਾ ਤੇ ਮੈਂ ਵੀ ਮਾਂ ਵਾਂ ਇੱਕ, ਮੇਰੀ ਵੀ ਬੱਚੀ ਹੈ।
ਬਿਲਕੁਲ ਤੁਹਾਡੀ ਉਸ ਗੱਲ ਹਰ ਗੱਲ ਨਾਲ ਸਹਿਮਤ ਹਾਂ, ਹਰ ਗੱਲ ਨਾਲ ਸਹਿਮਤ ਹਾਂ, ਹਰ ਗੱਲ ਨਾਲ।
ਉਹਨਾਂ ਨੂੰ ਦੁੱਖ ਨਹੀਂ ਹੈਗਾ ਜਿੰਨਾ ਸਾਨੂੰ ਦੁੱਖ ਹੈ। ਆਪਾਂ ਵੀ ਮਾਂ ਵਾਂ, ਸਾਡੇ ਵੀ ਬੱਚੇ ਆ, ਕੱਲ ਨੂੰ ਕੋਈ ਸੇਫ ਨਹੀਂ ਹੈਗੇ।
ਚੱਲ ਐਵੇਂ ਜੀ ਰਹਿਣ ਦਿਓ ਤੂੰ ਕੀ।
ਅੱਜ ਡਿਊਟੀ ਵੀ।
ਤੁਸੀਂ ਦੇਖ ਰਹੇ ਹੋ Star News Punjabi.